ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਆ। ਤੇ ਅੱਜ ਬਣਾਉਣ ਲੱਗੇ ਆਪਾਂ ਫੁਲਕਾ। ਬੜੇ ਹੀ ਚਿਰ ਹੋ ਗਿਆ ਮੈਨੂੰ ਲੱਗਦਾ ਮੈਂ ਫੁਲਕਾ ਨਹੀਂ ਬਣਾ ਕੇ ਦੇਖਿਆ। ਸੰਦੀਪ ਹੀ ਬਣਾ ਕੇ ਜਾਂਦੀ ਹੈ, ਅੱਜ ਉਹ ਆਈ ਨਹੀਂ ਹੈਗੀ, ਇਸ ਕਰਕੇ ਆਪਾਂ ਅੱਜ ਫੁਲਕਾ ਬਣਾ ਰਹੇ ਹਾਂ। ਤੇ ਮੈਂ ਤਾਂ ਬਣਾ ਕੇ ਦੇਖ ਲਾਂ, ਕਿਤੇ ਭੁੱਲ ਹੀ ਨਾ ਗਈ ਹੋਵਾਂ। ਲਓ ਜੀ, ਇਕੱਠਾ ਕਰੀਏ ਸਮਾਨ। ਲਓ, ਇਹ ਹੈਗਾ ਆਪਣੇ ਕੋਲੇ ਰੋਟੀ ਚੋਪੜਨ ਵਾਸਤੇ ਘੀ। ਸਬਜ਼ੀ ਆਪਣੀ ਬਣੀ ਪਈ ਆ। ਚਲੋ ਜੀ, ਤਿੰਨ ਚਾਰ ਫੁਲਕੇ ਲਾਉਣੇ ਆ। ਅੱਜ ਕੱਪੜੇ ਵੀ ਨਹੀਂ ਬਦਲੇ, ਉਵੇਂ ਤੁਰੀ ਫਿਰਦੀ ਆ ਮੈਂ ਸ਼ਾਪ ਤੋਂ ਆ ਕੇ, ਜਿਵੇਂ ਸਕੂਲ ਗਈ ਉਦਾਂ ਹੀ ਤੁਰੀ ਫਿਰਦੀ ਹਾਂ। ਤੇ ਲਓ ਜੀ, ਹੁਣ ਆਪਾਂ ਬਣਾਈਏ। ਵਾਹਿਗੁਰੂ ਸਤਨਾਮ, ਵਧੀਆ ਵਧੀਆ ਫੁਲਕੇ ਬਣ ਜਾਣ। ਇੱਕ ਨਾ ਜੀ ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣੀ ਆ। ਮੈਂ ਨਾ ਇੱਕ ਦੋ ਚੈਨਲ ਇਹੋ ਜਿਹੇ ਦੇਖਦੀ ਆ ਜਿਹੜੇ ਐਂ ਕਰਦੇ ਨੇ, ਲਓ ਜੀ ਅਸੀਂ ਰੋਟੀ ਪਕਾਉਣ ਲੱਗੇ ਆ, ਅਸੀਂ ਰੋਟੀ ਖਾਣ ਲੱਗੇ ਆ, ਅਸੀਂ ਬਣਾ ਲਈ ਚਾਹ, ਰਸਗੁੱਲੇ ਰੱਖ ਲਏ, ਖਾ ਰਹੇ ਆ, ਨਾਲੇ ਚਾਹ ਪੀ ਰਹੇ ਆ, ਬਸ ਇੰਨੇ ਇੰਨੇ ਵੀਡੀਓ ਪਾਈ ਜਾਂਦੇ ਨੇ। ਤੁਸੀਂ ਵੀ ਦੇਖੀਆਂ ਨੇ ਭਲਾ? ਮੈਨੂੰ ਜ਼ਰੂਰ ਦੱਸਿਓ। ਔਰ ਜਿਹੜੇ ਦੇਖੀਆਂ ਨੇ ਤਾਂ ਕਿਹੜੇ ਕਿਹੜੇ ਚੈਨਲ ਨੇ, ਕਿਹੜੇ ਕਿਹੜੇ ਚੈਨਲਾਂ ਤੇ ਦੇਖੀਆਂ ਨੇ? ਮੈਨੂੰ ਬੜੀ ਹੈਰਾਨੀ ਹੁੰਦੀ ਆ ਵੀ ਆਹ ਵੀ ਕੋਈ ਤਰੀਕਾ ਹੈਗਾ ਹਨਾ। ਜਿਵੇਂ ਮੈਂ ਹੁਣ ਕਹਿ ਦਾਂ ਕਿ ਲਓ ਜੀ ਮੈਂ ਬਣਾਉਣ ਲੱਗੀ ਹਾਂ ਰੋਟੀ, ਬੀਬੀ ਕਰਦੀ ਹੈ ਪਾਠ ਤੇ ਰੋਟੀ ਬਣਾ ਕੇ ਆਪਾਂ ਅੱਜ ਰੋਟੀ ਖਾਵਾਂਗੇ, ਹਨਾ। ਤੇ ਇਸ ਤਰੀਕੇ ਦੇ ਵਲੋਗ ਦੀਆਂ ਵੀਡੀਓ ਛੋਟੀਆਂ ਛੋਟੀਆਂ ਵਲੌਗ ਟਾਈਪ ਹੀ ਕਹਿੰਦੇ ਨੇ ਉਹਨਾਂ ਨੂੰ, ਉਹ ਪਾਈ ਜਾਂਦੇ ਨੇ। ਤੁਸੀਂ ਮੈਨੂੰ ਦੱਸਿਓ ਵੀ ਉਹ ਤੁਸੀਂ ਵੀ ਉਹ ਦੇਖਦੇ ਹੋ ਕਿ ਮੇਰੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਇਹੋ ਜਿਹੀਆਂ? ਜੇ ਤੁਸੀਂ ਦੇਖਦੇ ਹੋ ਤਾਂ ਚੈਨਲ ਦਾ ਨਾਮ ਵੀ ਜ਼ਰੂਰ ਦੱਸਿਓ, ਠੀਕ ਹੈ ਜੀ। ਔਰ ਇਹਦਾ ਕੀ ਮਤਲਬ ਬਣਦਾ ਹੈਗਾ, ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ। ਜਾਂ ਖਾਣ ਵਾਲੀਆਂ ਖਾਈ ਜਾਂਦੇ ਆ, ਖਾਈ ਜਾਂਦੇ ਆ, ਅਸੀਂ ਖਾਈ ਜਾਂਦੇ ਆ, ਇਸ ਤਰ੍ਹਾਂ ਦੀਆਂ ਆਈ ਜਾਂਦੀਆਂ ਨੇ। ਮੈਨੂੰ ਲੱਗਦਾ ਮੇਰੇ ਤੋਂ ਤਾਂ ਕੈਮਰੇ ਦੇ ਸਾਹਮਣੇ ਖਾਧਾ ਵੀ ਨਹੀਂ ਜਾਣਾ ਹੈਗਾ ਵੀ ਕੀ ਕੈਮਰੇ ਦੇ ਸਾਹਮਣੇ ਆਪਾਂ ਕਿਵੇਂ ਖਾਵਾਂਗੇ, ਹਨਾ। ਪਤਾ ਨਹੀਂ ਵੀ ਅੱਜ ਕੱਲ੍ਹ ਲੋਕੀ ਕੀ ਕਰੀ ਜਾਂਦੇ ਨੇ, ਦੁਨੀਆ ਨੂੰ ਕੀ ਹੋਇਆ ਪਿਆ, ਹਰ ਕੰਮ ਕੈਮਰੇ ਸਾਹਮਣੇ। ਬਾਕੀ ਹੋਰ ਸੁਣਾਓ ਤੁਸੀਂ, ਤੁਹਾਡਾ ਕੀ ਹਾਲ ਚਾਲ ਹੈ? ਰੋਟੀ ਕਿੰਨੇ ਵਜੇ ਖਾਂਦੇ ਹੋ? ਸ਼ਾਮ ਨੂੰ ਕਿੰਨੇ ਵਜੇ ਫੁਲਕਾ ਬਣਾਉਂਦੇ ਹੋ?
ਤੇ ਕਿੰਨੇ ਵਜੇ ਫੁਲਕਾ ਬਣਾ ਕੇ ਖਾਂਦੇ ਹੋ, ਠੀਕ ਹੈ? ਤੇ ਕਿਹੜੀਆਂ ਕਿਹੜੀਆਂ ਭੈਣਾਂ ਨੇ ਜਿਹੜੀਆਂ ਉਹ ਮੋਟਾਪਾ ਘਟਾਉਣ ਲਈ ਜਿਹੜਾ ਆਪਾਂ ਪਾਠੇ ਵਾਲਾ ਵਾਲਾ ਨੁਸਖਾ ਦੱਸਿਆ ਸੀ, ਉਹ ਕਿਹੜੀਆਂ ਕਿਹੜੀਆਂ ਭੈਣਾਂ ਯੂਜ਼ ਕਰ ਰਹੀਆਂ ਨੇ ਤੇ ਉਹਨਾਂ ਨੂੰ ਕਿੰਨਾ ਕਿੰਨਾ ਫਰਕ ਹੈ। ਇੱਕ ਭੈਣ ਨੇ ਤਾਂ ਕਮੈਂਟ ਕਰਕੇ ਦੱਸਤਾ ਸੀ ਔਰ ਇੱਕ ਭੈਣ ਦਾ ਮੈਨੂੰ ਆਡੀਓ ਮੈਸੇਜ ਆਇਆ ਸੀ WhatsApp ਤੇ, ਔਰ ਉਹਨਾਂ ਨੂੰ ਮੈਂ ਪੁੱਛੂੰਗੀ, ਜੇ ਉਹਨਾਂ ਨੇ ਅਲਾਉ ਕੀਤਾ ਤਾਂ ਮੈਂ ਤੁਹਾਨੂੰ ਜ਼ਰੂਰ ਸੁਣਾਉਂਗੀ ਉਹ ਮੈਸੇਜ ਅਗਲੇ ਵਲੌਗ 'ਚ। ਜੇ ਉਹਨਾਂ ਨੇ ਕਿਹਾ ਵੀ ਨਾ ਸੁਣਾਇਓ, ਫਿਰ ਆਪਾਂ ਨਹੀਂ ਸੁਣਾਉਂਦੇ। ਉਹਨਾਂ ਨੇ ਕਿਹਾ ਕਿ ਮੈਨੂੰ ਚਾਰਾਂ ਕੁ ਦਿਨਾਂ ਦੇ ਵਿੱਚ ਹੀ ਕਾਫੀ ਫਰਕ ਪੈ ਗਿਆ, ਮੇਰੇ ਟਾਈਟ ਹੋਏ ਸੂਟ ਆ ਜਿਹੜੇ ਉਹ ਮਤਲਬ ਵਧੀਆ ਮੈਨੂੰ ਫਿੱਟ ਆ ਗਏ। ਔਰ ਮੈਂ ਵੀ ਇਹੋ ਰੈਮਡੀ ਯੂਜ਼ ਕਰ ਰਹੀ ਹਾਂ ਔਰ ਮੈਨੂੰ ਆਪ ਨੂੰ ਫਰਕ ਹੈ, ਕਿਉਂਕਿ ਆਹ ਸੂਟ ਮੇਰਾ ਟਾਈਟ ਸੀਗਾ ਪਰ ਅੱਜ ਮੈਂ ਬੜਾ ਈਜ਼ੀਲੀ ਇਹਨੂੰ ਪਾਇਆ ਤੇ ਮੈਨੂੰ ਮੈਨੂੰ ਲੱਗਦਾ ਪੰਜ ਪੰਜ ਛੇ ਕੁ ਦਿਨ ਹੋ ਗਏ ਯੂਜ਼ ਕਰਦੀ ਨੂੰ ਔਰ ਫਰਕ ਲੱਗਦਾ। ਬਾਕੀ ਤੁਸੀਂ ਦੱਸਿਓ ਸਾਰੀਆਂ ਭੈਣਾਂ, ਤੁਹਾਨੂੰ ਕਿੰਨਾ ਕੁ ਫਰਕ ਲੱਗਦਾ ਜੇ ਕਿਸੇ ਨੂੰ ਲੱਗਦਾ। ਇੱਕ ਭੈਣ ਨੇ ਤਾਂ ਕਿਹਾ ਸੀ ਕਿ ਮੈਨੂੰ ਮਤਲਬ ਕਿ ਛੇ ਸੱਤ ਦਿਨਾਂ ਦੇ ਵਿੱਚ ਦੋ ਕਿਲੋ weight ਆ ਜਿਹੜਾ ਉਹ ਲੂਜ਼ ਹੋ ਗਿਆ। ਠੀਕ ਹੈ ਜੀ, ਤੁਸੀਂ ਵੀ ਰਿਵਿਊ ਆਪਣੇ ਜ਼ਰੂਰ ਦਿਓ। ਬੀਬੀ ਨੇ ਨਾ ਇਹਦੇ ਵਿੱਚ ਉਹ ਪਾਇਆ ਆਟੇ ਦੇ ਵਿੱਚ ਈਸਬਗੋਲ। ਈਸਬਗੋਲ ਨਾ ਮੈਨੂੰ ਸਾਨੂੰ ਇੱਕ ਡਾਕਟਰ ਨੇ ਦੱਸਿਆ ਸੀਗਾ, ਉਹ ਦੰਦਾਂ ਦੇ ਡਾਕਟਰ ਸੀਗੇ ਤੇ ਹੁਣ ਉਹਨਾਂ ਦੀ ਵਿਚਾਰਿਆਂ ਦੀ ਡੈਥ ਹੋ ਗਈ ਐਕਸੀਡੈਂਟ 'ਚ, ਤੇ ਉਹਨਾਂ ਨੇ ਦੱਸਿਆ ਸੀਗਾ, ਕਹਿੰਦੇ ਵੀ ਤੁਸੀਂ ਨਾ ਆਟੇ ਦੇ ਵਿੱਚ ਈਸਬਗੋਲ ਦਾ ਚਮਚਾ ਆਪਦੇ ਹਿਸਾਬ ਨਾਲ ਜਿੰਨਾ ਕੁ ਪਰਿਵਾਰ ਹੋਵੇ, ਜਿਵੇਂ ਸਾਡੇ ਤਾਂ ਹੁਣ ਥੋੜ੍ਹੀਆਂ ਜਿਹੀਆਂ ਰੋਟੀਆਂ ਬਣਦੀਆਂ ਨੇ, ਉਹਦੇ 'ਚ ਉਹਨਾਂ ਨੇ ਕਿਹਾ ਸੀਗਾ ਇੱਕ ਚਮਚ ਡੇਢ ਚਮਚ ਪਾ ਲਿਆ ਕਰੋ ਤੇ ਆਟੇ 'ਚ ਹੀ ਗੁੰਨ ਲਿਆ ਕਰੋ, ਤੇ ਉਹਦੇ ਨਾਲ ਪੇਟ ਆ ਜਿਹੜਾ ਬਹੁਤ ਜ਼ਿਆਦਾ ਸਾਫ਼ ਰਹਿੰਦਾ ਤੇ ਆਪਾਂ ਲੈਣਾ ਵੀ ਨਹੀਂ ਭੁੱਲਦੇ ਹੈਗੇ। ਵੈਸੇ ਆਪਾਂ ਨੂੰ ਲੈਣਾ ਉਹ ਔਖਾ ਜਿਹਾ ਲੱਗਦਾ ਹੁੰਦਾ ਇਸਬਗੋਲ, ਤੇ ਵੀ ਤੁਸੀਂ ਆਟੇ 'ਚ ਹੀ ਗੁੰਨ ਲਿਆ ਕਰੋ ਤੇ ਉਹਦੇ ਨਾਲ ਪੇਟ ਆ ਜਿਹੜਾ ਤੁਹਾਡਾ ਬਹੁਤ ਵਧੀਆ ਰਹੂਗਾ। ਤੇ ਤੁਸੀਂ ਵੀ ਸਾਰੀਆਂ ਭੈਣਾਂ ਸੁਣ ਲਓ, ਇਸਬਗੋਲ ਦਾ ਡੇਢ ਦੋ ਚਮਚ ਜਿੰਨਾ ਕੁ ਤੁਹਾਡੀ ਫੈਮਿਲੀ ਹੈਗੀ ਹੈ ਉਹਦੇ ਅਕੋਰਡਿੰਗਲੀ ਤੁਸੀਂ ਆਟੇ 'ਚ ਗੁੰਨ ਲਿਆ ਕਰੋ, ਠੀਕ ਹੈ ਜੀ? ਤੇ ਸਾਰੇ ਠੀਕ ਠਾਕ ਰਹਿਣਗੇ। ਸਾਰੀਆਂ ਬਿਮਾਰੀਆਂ ਪੇਟ ਤੋਂ ਸ਼ੁਰੂ ਹੁੰਦੀਆਂ ਨੇ, ਅਗਰ ਆਪਣਾ ਪੇਟ ਸਹੀ ਹੈਗਾ, ਸਾਫ਼ ਹੈਗਾ, ਤੇ ਆਪਾਂ ਨੂੰ ਕੋਈ ਪ੍ਰੋਬਲਮ ਹੈ ਜਿਹੜੀ ਉਹ ਨਹੀਂ ਹੁੰਦੀ। ਲਓ, ਗੱਲਾਂ ਮਾਰਦੀ ਮਾਰਦੀ ਨੇ ਮੈਂ ਤੁਹਾਡੇ ਤਿੰਨ ਚਾਰ ਫੁਲਕੇ ਲਾ ਦੇਣੇ ਆ। ਵੱਡੀਆਂ ਵੱਡੀਆਂ ਰੋਟੀਆਂ ਲਾਤੀਆਂ ਅੱਜ। ਸੰਦੀਪ ਤਾਂ ਲਾਉਂਦੀ ਹੁੰਦੀ ਨਿੱਕੀਆਂ ਨਿੱਕੀਆਂ ਤੇ ਮੈਂ ਤਾਂ ਬਣਾਤੀਆਂ ਵੱਡੀਆਂ ਵੱਡੀਆਂ, ਪਤਲੀਆਂ ਕਰਤੀਆਂ ਪਰ ਵੱਡੀਆਂ ਕਰਤੀਆਂ। ਸਾਡੀ ਭੂਆ ਵੀ ਨਾ ਇੰਨੀ ਸੋਹਣੀ ਰੋਟੀ ਬਣਾਉਂਦੀ ਹੈ, ਮੇਰੇ ਤੋਂ ਤਾਂ ਇੰਨੀ ਸੋਹਣੀ ਨਹੀਂ ਬਣਦੀ। ਸਾਡੀ ਛੋਟੀ ਭੂਆ ਜਿਹੜੀ ਉਹ, ਵੱਡੀ ਭੂਆ ਤਾਂ ਵਿਚਾਰੀ ਹੁਣ ਹੈ ਹੀ ਨਹੀਂ, ਛੋਟੀ ਭੂਆ ਜਿਹੜੀ ਉਹ ਇੰਨੀਆਂ ਸੋਹਣੀਆਂ ਰੋਟੀਆਂ ਬਣਾਉਂਦੀ, ਵੱਡੀਆਂ ਵੱਡੀਆਂ ਪਰ ਪਤਲੀਆਂ ਪਤਲੀਆਂ, ਬਾਹਲੀਆਂ ਵਧੀਆ ਲੱਗਦੀਆਂ ਖਾਣੀ, ਸਵਾਦ ਬਹੁਤ ਲੱਗਦੀਆਂ। ਜੇ ਰੋਟੀ ਸੋਹਣੀ ਬਣੀ ਹੋਵੇ ਨਾ ਜੀ, ਦੁੱਗਣਾ ਸਵਾਦ ਆਉਂਦਾ ਰੋਟੀ ਦਾ।
ਮੇਰੇ ਘਰ ਤਾਂ ਪਤਾ ਨਹੀਂ ਤੁਹਾਡੇ ਨਾਲ ਗੱਲਾਂ ਮਾਰਦੇ ਮਾਰਦੇ ਕਿਹਦੀਆਂ ਬਣਨਗੀਆਂ। ਇੱਕ ਬੀਬੀ ਦੀ ਰੋਟੀ ਵੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ, ਬਹੁਤ ਵਧੀਆ ਰੋਟੀ ਬਣਾਉਂਦੀ ਹੈ ਬੀਬੀ। ਬੰਦੇ ਨੇ ਜੇ ਇੱਕ ਖਾਣੀ ਹੈ ਤਾਂ ਦੋ ਖਾ ਲੂਗਾ। ਲਓ ਜੀ, ਬਸ ਇੱਕ ਰੋਟੀ ਰਹਿ ਗਈ ਆਪਣੀ। ਗੱਲਾਂ ਕਰਦੇ ਕਰਦੇ ਰੋਟੀ ਬਣਾ ਲਈ, ਸਬਜ਼ੀ ਆਪਣੀ ਪਈ ਹੈ, ਹੁਣ ਆਪਾਂ ਉਹਨੂੰ ਗਰਮ ਕਰ ਲਾਂਗੇ ਤੇ ਫੇਰ ਰੋਟੀ ਆਪਾਂ ਖਾਵਾਂਗੇ। ਇੰਨੇ ਨੂੰ ਬੀਬੀ ਨੇ ਪਾਠ ਕਰ ਲੈਣਾ। ਵੈਸੇ ਹਜੇ ਨਾ ਠੰਡ ਨਹੀਂ ਹੋਈ, ਹਜੇ ਗਰਮੀ ਚੱਲ ਰਹੀ ਹੈ। ਮੌਸਮ ਦਾ ਜ਼ਰੂਰ ਪਹਿਲਾਂ ਨਾਲੋਂ ਫਰਕ ਹੈ, ਪਰ ਠੰਡ ਨਹੀਂ ਹੋਈ। ਇਸ ਵਾਰ ਠੰਡ 'ਚ ਮੈਨੂੰ ਇੰਝ ਲੱਗ ਰਿਹਾ ਜਿਵੇਂ ਲੇਟ ਜਿਹੀ ਹੁੰਦੀ, ਪਤਾ ਨਹੀਂ ਦੀਵਾਲੀ ਛੇਤੀ ਆ ਗਈ। ਕਾਟਨ ਦੇ ਸੂਟ ਤਾਂ ਆਪਾਂ ਰੱਖਦੇ ਸਾਂਭ ਤੇ ਜੀ। ਮੇਰਾ ਸਾਂਭਣ ਦਾ ਤਰੀਕਾ ਕੁਝ ਹੋਰ ਹੀ ਹੁੰਦਾ। ਮੈਂ ਹਰ ਰੋਜ਼ ਪਤਾ ਕੀ ਕਰਦੀ ਹਾਂ, ਮੈਂ ਜਿਹੜੇ ਇਦਾਂ ਦੇ ਸਿੰਥੈਟਿਕ ਸੂਟ ਪ੍ਰੈਸ ਕਰ ਲੈਂਦੀ ਹਾਂ ਇੱਕ, ਤੇ ਇਹਦੀ ਥਾਂ ਤੇ ਜਿੱਥੋਂ ਇਹਨੂੰ ਚੱਕਦੀ ਹਾਂ ਉੱਥੇ ਗਰਮੀ ਵਾਲੇ ਦੋ ਤਿੰਨ ਸੂਟ ਆ ਜਿਹੜੇ ਡੇਲੀ ਉੱਥੇ ਧਰ ਜਾਂਦੀ ਹਾਂ ਅਲਮਾਰੀ 'ਚ, ਤੇ ਇਹਨਾਂ ਨੂੰ ਕੱਢ ਕੇ ਪ੍ਰੈਸ ਕਰ ਲੈਂਦੀ ਹਾਂ। ਐਂ ਕਰਦੇ ਕਰਦੇ ਮੈਂ ਹੌਲੀ ਹੌਲੀ ਆਪਦੀ ਗਰਮੀਆਂ ਵਾਲੇ ਸੂਟ ਆ ਜਿਹੜੇ ਡੇਲੀ ਦੋ ਤਿੰਨ ਆ ਜਿਹੜੇ ਸਾਂਭ ਜਾਂਦੀ ਹਾਂ ਸਵੇਰੇ ਸਵੇਰੇ, ਤੇ ਆਹ ਵਾਲੇ ਸੂਟ ਆ ਜਿਹੜੇ ਕੱਢ ਕੇ ਪ੍ਰੈਸ ਕਰਕੇ ਪਾ ਜਾਂਦੀ ਹਾਂ। ਫਿਰ ਇਹਨਾਂ ਨੂੰ ਉਹਨਾਂ ਸੂਟਾਂ ਦੀ ਥਾਂ ਰੱਖ ਦਿੰਦੀ ਹਾਂ ਜਿੱਥੋਂ ਗਰਮੀਆਂ ਵਾਲੇ ਚੱਕੇ ਹੁੰਦੇ ਆ। ਹੁਣ ਇਸ ਤਰ੍ਹਾਂ ਕਰਦੀ ਕਰਦੀ ਮੈਂ ਸਾਰੇ ਸੂਟ ਸਾਂਭ ਦੇਣੇ ਆ ਤੇ ਇਹ ਮੇਰੇ ਸੂਟ ਨਿਕਲੇ ਆਉਣੇ ਆ ਹੁਣ। ਮੈਂ ਵੈਸੇ ਸਿੰਥੈਟਿਕ ਸੂਟ ਬਹੁਤ ਜ਼ਿਆਦਾ ਪਾਉਂਦੀ ਆ, ਕਿਉਂਕਿ ਇਹਨਾਂ ਦੀ ਇੱਕ ਤਾਂ ਗ੍ਰੇਸ ਨਹੀਂ ਖਤਮ ਹੁੰਦੀ। ਇਹ ਮਸਲੀਨ ਦੇ ਵਿੱਚ ਹੈ, ਬਹੁਤ ਅੱਛਾ। ਕਈ ਵਾਰੀ ਨਾ ਬਹੁਤ ਅੱਛੀ ਮਸਲੀਨ ਹੁੰਦੀ ਹੈ, ਜਿਹੜੀ ਵਧੀਆ ਮਸਲੀਨ ਹੁੰਦੀ ਹੈ ਉਹਦੀ ਗ੍ਰੇਸ ਹੀ ਅਲੱਗ ਹੁੰਦੀ ਹੈ। ਤੇ ਇਹ ਮਸਲੀਨ ਦੇ ਵਿੱਚ ਹੈ ਸੂਟ, ਤੇ ਇਹ ਆਪਾਂ ਨੂੰ ਗਿਫਟ ਮਿਲਿਆ ਸੀਗਾ, ਬਹੁਤ ਹੀ ਪਿਆਰਾ ਲੱਗਦਾ ਇਹ ਮੈਨੂੰ। ਇਹਦੇ ਨਾਲ ਆਪਾਂ ਪੈਂਟ ਪਲਾਜ਼ੋ ਬਣਾਇਆ ਹੋਇਆ, ਬਹੁਤ ਅੱਛਾ ਲੱਗਦਾ। ਕਿਉਂਕਿ ਜਿਹਨੂੰ ਆਦਤ ਹੈ ਲਾਈਨਿੰਗ ਵਾਲੇ ਸੂਟ ਪਾਉਣ ਦੀ, ਉਹਨੂੰ ਉਹ ਤਾਂ ਜਿਹੜਾ ਮਰਜ਼ੀ ਕੱਪੜਾ ਪਾ ਲੇ। ਜਿਵੇਂ ਮੈਨੂੰ ਤਾਂ ਆਦਤ ਹੀ ਹੈ ਕਿ ਮੈਂ ਤਾਂ ਲਾਈਨਿੰਗ ਹੀ ਲਾਉਣੀ ਹੈ ਹਰੇਕ ਸੂਟ ਦੇ, ਤਾਂ ਉਹ ਤਾਂ ਜਿਹੜਾ ਮਰਜ਼ੀ ਕੱਪੜਾ ਪਾ ਲੇ। ਜਿਹੜੇ ਲਾਈਨਿੰਗ ਤੋਂ ਬਚਦੀਆਂ ਨੇ ਭੈਣਾਂ, ਉਹਨਾਂ ਨੂੰ ਥੋੜਾ ਦੇਖਣਾ ਪੈਂਦਾ। ਪਤਾ ਨਹੀਂ ਗੈਸ ਹੌਲੀ ਹੌਲੀ ਚੱਲਦੀ ਹੈ, ਉਹਨਾਂ ਸੇਕ ਲੱਗ ਨਹੀਂ ਰਿਹਾ।
ਲਓ ਜੀ, ਅੱਜ ਆਪਾਂ ਬਣਾਏ ਹੈਗੇ ਆਲੂ ਚੌਲੇ। ਆਲੂ ਚੌਲੇ ਅਸੀਂ ਦੁੱਧ ਨਾਲ, ਦੁੱਧ ਪਾ ਕੇ ਬਣਾਉਣੇ ਆ ਜਾਂ ਮਲਾਈ ਪਾ ਕੇ। ਜਿਵੇਂ ਆਪਾਂ ਘੀਆ ਬਣਾਉਣੇ ਆ ਨਾ, ਵੀ ਬਣਾ ਕੇ ਆਪਾਂ ਉਹ 'ਚ ਦੁੱਧ ਜਾਂ ਮਲਾਈ ਪਾ ਲੈਂਦੇ ਆ, ਉਵੇਂ ਅਸੀਂ ਆਲੂ ਚੌਲਿਆਂ 'ਚ ਪਾਉਣੇ ਆ। ਬਹੁਤ ਜ਼ਿਆਦਾ ਸਵਾਦ ਲੱਗਦੇ ਆ। ਤੁਸੀਂ ਦੱਸਿਓ ਵੀ ਤੁਸੀਂ ਇੱਦਾਂ ਖਾਂਦੇ ਹੋ ਦੁੱਧ ਮਲਾਈ ਪਾ ਕੇ ਕਿ ਇੱਦਾਂ ਹੀ ਖਾ ਲੈਂਦੇ ਹੋ? ਅਸੀਂ ਦੁੱਧ ਜਾਂ ਮਲਾਈ ਪਾ ਕੇ ਹੀ ਖਾਂਦੇ ਹਾਂ, ਸਾਨੂੰ ਫਿਰ ਬਹੁਤ ਅੱਛੇ ਲੱਗਦੇ ਨੇ। ਲਓ ਜੀ, ਰੋਟੀਆਂ ਬਣ ਗਈਆਂ ਸਾਰੀਆਂ ਆਪਣੀਆਂ ਗੱਲਾਂ ਕਰਦੇ ਕਰਦੇ। ਲਓ ਲਓ ਜੀ, ਰੋਟੀ ਆਪਣੀ ਡਨ ਹੋ ਗਈ। ਬੀਬੀ ਅਰਦਾਸ ਕਰਦੀ ਹੈ ਤੇ ਬੀਬੀ ਨੇ ਅਰਦਾਸ ਕਰਕੇ ਫਿਰ ਆਪਾਂ ਰੋਟੀ ਖਾਣੀ ਹੈ। ਲਓ ਜੀ, ਸਬਜ਼ੀ ਆਪਣੀ ਪੈਨ 'ਚ ਪਈ ਹੈ। ਇਹ ਹੈਗੀ ਚਿੱਬੜਾਂ ਦੀ ਚਟਨੀ, ਖਤਮ ਹੋ ਰਹੀ ਹੈ ਹੁਣ, ਬਸ ਹੁਣ ਨਿਬੇੜ ਦਿੰਦੇ ਆਪਾਂ ਇਹਨੂੰ। ਚਿੱਬੜ ਆਏ ਸੀ ਸੁਖਪ੍ਰੀਤ ਭੈਣ ਕੋਲੋਂ ਤੇ ਬੜੀ ਸਵਾਦ ਚਟਨੀ ਬਣੀ ਸੀ। ਤੇ ਹੁਣ ਆਪਾਂ ਅਸੀਂ ਨਾ ਨਮਕ ਮਿਰਚ ਬਹੁਤ ਘੱਟ ਰੱਖਦੇ ਹਾਂ ਚਟਨੀ 'ਚ, ਬਹੁਤ ਘੱਟ ਰੱਖਦੇ ਹਾਂ। ਨਮਕ ਤਾਂ ਚਲੋ ਨੋਰਮਲ, ਪਰ ਮਿਰਚ ਜਿਹੜੀ ਬਹੁਤ ਘੱਟ ਰੱਖਦੇ ਹਾਂ ਤਾਂ ਕਿ ਜਿਹੜੀ ਚਟਨੀ ਉਹ ਖਾਧੀ ਜਾਵੇ। ਜਦੋਂ ਬਹੁਤ ਜ਼ਿਆਦਾ ਆਪਾਂ ਮਿਰਚ ਪਾ ਲੈਂਦੇ ਹਾਂ, ਫਿਰ ਚਟਨੀ ਖਾਧੀ ਨਹੀਂ ਜਾਂਦੀ। ਆਪਾਂ ਇਹਨਾਂ ਚੀਜ਼ਾਂ ਦੀ ਚਟਨੀ ਤਾਂ ਬਣਾਉਂਦੇ ਹਾਂ ਕਿ ਇਹ ਚੰਗੀਆਂ ਨੇ, ਜਿਵੇਂ ਚਿੱਬੜ ਖਾਣੇ ਬਹੁਤ ਚੰਗੇ ਆ, ਹਨਾ, ਧਨੀਆ ਪੁਦੀਨਾ ਉਹ ਖਾਣੇ ਬਹੁਤ ਚੰਗੇ ਆ, ਅਦਰਕ ਬਹੁਤ ਅੱਛਾ ਹੈ। ਪਰ ਆਪਾਂ ਜਦੋਂ ਮਿਰਚਾਂ ਜ਼ਿਆਦਾ ਪਾ ਲੈਂਦੇ ਹਾਂ, ਫਿਰ ਆਪਾਂ ਇੰਨੀ ਕੁ ਚਟਨੀ ਖਾ ਸਕਦੇ ਹਾਂ। ਸੋ ਚਟਨੀ ਜ਼ਿਆਦਾ ਖਾਈ ਜਾਵੇ ਤਾਂ ਕਿ ਇਹਨਾਂ ਚੀਜ਼ਾਂ ਦਾ ਆਪਾਂ ਨੂੰ ਫਾਇਦਾ ਵੀ ਹੋਵੇ, ਚਟਨੀ ਜ਼ਿਆਦਾ ਖਾਧੀ ਜਾਵੇ। ਇਸ ਲਈ ਆਪਾਂ ਨੂੰ ਮਿਰਚ ਆ ਜਿਹੜੀ ਉਹ ਘੱਟ ਤੋਂ ਘੱਟ ਰੱਖਣੀ ਚਾਹੀਦੀ ਹੈ ਤਾਂ ਕਿ ਅਸੀਂ ਜ਼ਿਆਦਾ ਕੁਆਂਟਿਟੀ ਦੇ ਵਿੱਚ ਜਿਹੜੀ ਚਟਨੀ ਉਹ ਖਾ ਸਕੀਏ। ਹੁਣ ਅਸੀਂ ਆਹ ਚਟਨੀ ਦੀ ਡੱਬੀ ਭਰੀ ਸੀਗੀ, ਦੋ ਤਿੰਨ ਦਿਨਾਂ ਦੇ ਵਿੱਚ ਹੀ ਅਸੀਂ ਨਿਬੇੜਤੀ, ਕਿਉਂਕਿ ਅਸੀਂ ਮਿਰਚ ਬਹੁਤ ਘੱਟ ਰੱਖਦੇ ਹਾਂ ਤਾਂ ਵਧੀਆ ਚਟਨੀ ਖਾਧੀ ਜਾਂਦੀ ਹੈ। ਸੋ ਚਿੱਬੜ ਫੇਰ ਹੀ ਫਾਇਦਾ ਚਟਨੀ ਇਹਨਾਂ ਚਿੱਬੜਾਂ ਚੁੱਬੜਾਂ ਦੀ ਤਾਂ, ਜੇ ਚਿੱਬੜ ਆਪਣੇ ਅੰਦਰ ਜਾਣ ਵੀ, ਜੇ ਆਪਾਂ ਊਂ ਹੀ ਲਾ ਲਾ ਕੇ ਖਾਣੀ ਹੈ ਫਿਰ ਤਾਂ ਚਟਨੀ ਦਾ ਕੋਈ ਫਾਇਦਾ ਹੀ ਨਹੀਂ, ਹੈ ਨਾ। ਸੋ ਚਟਨੀ ਦੇ ਵਿੱਚ ਮਿਰਚ ਹਮੇਸ਼ਾ ਘੱਟ ਰੱਖੋ ਤੇ ਜੋ ਚੀਜ਼ਾਂ ਇਹਦੇ ਵਿੱਚ ਆਪਾਂ ਵਧੀਆ ਵਧੀਆ ਪਾਉਣੇ ਆ ਉਹ ਚੀਜ਼ਾਂ ਅਸੀਂ ਖਾ ਸਕੀਏ ਤਾਂ ਬੱਚੇ ਵੀ ਖਾ ਸਕਣ। ਉਹੋ ਜਿਹੀ ਚਟਨੀ ਤਾਂ ਫਿਰ ਬੱਚੇ ਵੀ ਖਾ ਲੈਂਦੇ ਨੇ।
ਹੋ ਗਿਆ ਪਾਠ, ਪਾ ਲਾ ਰੋਟੀ।
ਹਾਂ। ਹਾਂ।
ਚਲੋ ਚਲੋ ਠੀਕ ਹੈ ਜੀ, ਹੁਣ ਅਸੀਂ ਬਣਾਉਣ ਖਾਂਦੇ ਹਾਂ ਰੋਟੀ।
ਬਾਹਲੀ ਤੱਤੀ ਨਹੀਂ ਹੋ ਜਾਂਦੀ ਪਤਾ ਨਹੀਂ।
ਨਹੀਂ, ਬਾਹਲੀ ਨਹੀਂ, ਬਾਹਲੀ ਗਰਮ ਨਹੀਂ ਹੋਈ।
ਉਹਦਾ ਗੈਸ।
ਨਹੀਂ, ਗੈਸ ਮੈਨੂੰ ਐ ਲੱਗਦਾ ਘੱਟ ਚੱਲਦੀ ਆ, ਉਹ ਗੈਸ ਘੱਟ ਚੱਲਦੀ ਆ, ਮੈਨੂੰ ਸੇਕ ਘੱਟ ਲੱਗਿਆ ਅੱਜ।
ਮੈਂ ਤਾਂ ਮਾੜੀ ਜਿਹੀ ਸਬਜ਼ੀ ਦੇ। ਪਤਾ ਕਿਤੇ ਮੁੱਕਣ ਵਾਲੀ ਨਾ ਹੋਵੇ।
ਨਹੀਂ, ਮੁੱਕਣ ਵਾਲੀ ਤਾਂ ਨਹੀਂ, ਬਥੇਰੇ ਸਿਲੰਡਰ ਪਏ ਆਪਣੇ ਤੇ। ਚੱਲ ਹਾਂ, ਨਹੀਂ ਮੁੱਕਣ ਵਾਲੀ ਨਹੀਂ, ਨਹੀਂ ਨਹੀਂ ਮੁੱਕਣ ਵਾਲੀ ਤਾਂ ਨਹੀਂ ਹੈਗੀ।
ਨਹੀਂ ਨਹੀਂ, ਉਹ ਗੱਲ ਕਰਦੀ ਹਾਂ, ਦੂਜਾ ਸਿਲੰਡਰ, ਦੂਜਾ ਲਾਇਆ ਸਿਲੰਡਰ।
ਵੈਸੇ ਹੀ ਸੇਕ ਥੋੜਾ ਮੈਨੂੰ ਘੱਟ ਲੱਗਿਆ, ਪਤਾ ਨਹੀਂ ਮੈਨੂੰ ਹੀ ਲੱਗਿਆ, ਬਾਹਲੇ ਚਿਰ ਬਾਅਦ ਦੇਖੇ ਰੋਟੀਆਂ ਪਕਾ ਕੇ। ਚਲੋ ਠੀਕ ਹੈ ਜੀ, ਹੁਣ ਆਪਾਂ ਖਾ ਲਈਏ ਰੋਟੀ, ਤੁਸੀਂ ਵੀ ਖਾਓ ਤੇ ਫਿਰ ਮਿਲਾਂਗੇ ਕੱਲ ਨੂੰ ਆਪਾਂ ਹੋਰ ਵਲੌਗ ਦੇ ਨਾਲ।